1 ਤੋਂ 2:30 ਵਜੇ ਦੇ ਵਿੱਚ ਵਿੱਚ ਚੋਰ ਆਏ, ਉਹਨਾਂ ਨੇ ਲੋਕ ਤੋੜਿਆ, ਗੱਲਾ ਲੈ ਗਏ। ਗੱਲਾ ਲਿਜਾ ਕੇ ਉਹਨਾਂ ਨੇ ਹੁਣ ਉਹ ਖੇਤਾਂ ਦੇ ਵਿੱਚ ਸਿੱਟ ਕੇ ਉੱਥੇ ਪਾੜ ਕੇ ਉਹਦੇ ਵਿੱਚੋਂ ਪੈਸੇ ਕੱਢ ਲਏ। ਗੁਰਦੁਆਰਾ ਗੁਲਾਬਾ ਪੱਤੀ ਦਾ ਬੋਲਿਆ ਜਾਂਦਾ, ਪਿੰਡ ਝਾਬੇਵਾਲ, ਭੋਲਾਪੁਰ ਪਿੰਡ ਦੇ।
ਨਾਲ
ਖੜਕਾ ਵਗੈਰਾ ਬਾਬਾ ਜੀ ਦੇ ਘਰ ਦੇ ਦੱਸਦੇ ਸੀ, ਉਹ ਕਹਿੰਦੇ ਵੀ ਅਸੀਂ ਸੋਚਿਆ ਸ਼ਾਇਦ ਬਿੱਲੀਆਂ ਬੁੱਲੀਆਂ ਖੇਲਦੀਆਂ ਫਿਰਦੀਆਂ ਨੇ, ਵੀ ਇੱਦਾਂ ਦਾ ਕੋਈ ਮਤਲਬ, ਹੋਰ ਤਾਂ ਕੋਈ ਖੜਕਾ ਨਹੀਂ ਉਹਨਾਂ ਨੇ ਹੋਣ ਦਿੱਤਾ।
ਨਾਲ ਮੁਲਾਜ਼ਮ ਸੀਗੇ, ਨਾਲ ਮੁਲਾਜ਼ਮ ਦੇ ਪੁਲਿਸ ਵਾਲੇ, ਉਹਨਾਂ ਨੇ ਬਰਾਮਦ ਨਾਲ ਕਮੇਟੀ ਨਾਲ ਸੀ ਅਤੇ ਹੋਰ ਪਤਵੰਤੇ ਸੱਜਣ ਨਾਲ ਸੀ, ਕਮੇਟੀ ਮੈਂਬਰ ਨਾਲ ਸੀ ਅਤੇ ਮੈਂਬਰ ਪੰਚਾਇਤ ਨਾਲ ਸੀ, ਉੱਥੋਂ ਗੱਲਾ ਬਰਾਮਦ ਕੀਤਾ।
ਪਹਿਲਾਂ ਮੇਨ ਲਾਈਨ 'ਤੇ ਹੀ, ਮੇਨ ਲਾਈਟ 'ਤੇ ਹੀ ਉਹ ਬੰਦ ਕਰਤਾ, ਬਾਅਦ 'ਚ ਗੱਲਾ ਚੱਕ ਕੇ ਲੈ ਗਿਆ, ਮੋਟਰ ਤੋਂ ਬਰਾਮਦ ਹੋਇਆ ਜੀ।
ਕੀ ਨਾਮ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਪੈਂਦਾ ਜੀ?
ਕਿਹੜਾ ਏਰੀਆ ਪੈਂਦਾ?
ਇਹ ਪਿੰਡ ਝਾਬੇਵਾਲ, ਭਾਮੀਆਂ ਰੋਡ 'ਤੇ ਗੁਰਦੁਆਰਾ ਸਾਹਿਬ ਜੀ ਪੈਂਦੇ ਨੇ।
ਕੀ ਮਾਮਲਾ ਕੀ ਹੋਇਆ ਗੁਰੂ ਘਰ ਦੇ ਵਿੱਚ, ਕੀ ਹੋਇਆ?
ਮਾਮਲਾ ਜੀ ਇਹ ਹੋਇਆ ਵੀ 1 ਤੋਂ 2:30 ਵਜੇ ਦੇ ਵਿੱਚ ਵਿੱਚ ਚੋਰ ਆਏ, ਉਹਨਾਂ ਨੇ ਲੋਕ ਤੋੜਿਆ, ਗੱਲਾ ਲੈ ਗਏ। ਗੱਲਾ ਲਿਜਾ ਕੇ ਉਹਨਾਂ ਨੇ ਹੁਣ ਉਹ ਖੇਤਾਂ ਦੇ ਵਿੱਚ ਸਿੱਟ ਕੇ ਉੱਥੇ ਪਾੜ ਕੇ ਉਹਦੇ ਵਿੱਚੋਂ ਪੈਸੇ ਕੱਢ ਲਏ। ਉਸ ਤੋਂ ਬਾਅਦ ਬਾਬਾ ਜੀ ਆਏ ਸੀਗੇ 3 ਵਜੇ ਰੌਲ ਲਾ ਕੇ। ਇਹਨਾਂ ਨੇ ਆ ਕੇ ਜਦੋਂ ਵੇਖਿਆ ਵੀ ਲਾਈਟਾਂ ਬੰਦ ਨੇ, ਇਹਨਾਂ ਨੇ ਜਦੇ ਮੈਨੂੰ ਫੋਨ ਕੀਤਾ, ਮੈਂ 2 ਕੁ ਮਿੰਟ ਦੇ ਵਿੱਚ ਵਿੱਚ ਦੀ ਜਦੇ ਹੀ ਆ ਗਿਆ। ਆ ਕੇ ਅਸੀਂ ਸਾਰੇ ਆਲਾ ਦੁਆਲਾ ਉਸ ਟਾਈਮ 'ਤੇ ਵੇਖਿਆ, ਹਨੇਰਾ ਸੀਗਾ ਜੀ, ਕੁਝ ਨਹੀਂ ਦਿਖਿਆ ਸਾਨੂੰ। ਅਤੇ ਉਸ ਟਾਈਮ 'ਤੇ ਫਿਰ ਅਸੀਂ ਵਾਪਸ ਚਲੇ ਗਏ ਅਤੇ ਇਸ ਕਰਕੇ ਫਿਰ ਸਵੇਰੇ ਸੋਚਿਆ ਵੀ ਚੌਂਕੀ ਦੇ ਵਿੱਚ ਰਿਪੋਰਟ ਦਰਜ ਦੇਣੀ ਚੰਗੀ ਗੱਲ ਆ।
ਬਾਬਾ ਜੀ, ਗੁਰਦੁਆਰੇ ਦਾ ਕੀ ਨਾਮ ਪੈਂਦਾ ਪੂਰਾ? ਗੁਰਦੁਆਰਾ ਸਾਹਿਬ ਦਾ ਕੀ ਨਾਮ ਪੈਂਦਾ?
ਗੁਰਦੁਆਰਾ ਗੁਲਾਬਾ ਪੱਤੀ ਦਾ ਬੋਲਿਆ ਜਾਂਦਾ, ਪਿੰਡ ਝਾਬੇਵਾਲ, ਭੋਲਾਪੁਰ ਪਿੰਡ ਦੇ ਡਾਇਰੈਕਟ ਆਉਂਦੇ ਆ।
ਅੱਛਾ ਜੀ। ਕਿੰਨੇ ਚਿਰ ਦੀ, ਮਤਲਬ ਜਦੋਂ ਗੋਲਕ ਹਰੇਕ ਮਹੀਨੇ ਖੋਲ੍ਹਦੇ ਹੋ ਕਿ ਕਦੇ?
ਅਸੀਂ ਹਰ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਗੋਲਕ ਖੋਲ੍ਹਦੇ ਹਾਂ।
ਜੀ।
ਗੋਲਕ ਖੋਲ੍ਹ ਕੇ ਉਸ ਤੋਂ ਬਾਅਦ ਬਾਬਾ ਜੀ ਦੀ ਤਨਖਾਹ ਕੱਢ ਕੇ ਇਹ ਤੋਂ ਬਾਅਦ ਕਦੇ 3000 ਕਦੇ 4000 ਰੁਪਈਆ ਬਚ ਜਾਂਦਾ।
ਠੀਕ ਹੈ, ਮਤਲਬ ਉਹੀ।
ਤੇ ਇੱਥੇ ਬਾਬਾ, ਸੀਸੀਟੀਵੀ ਕੈਮਰੇ ਵੀ ਲੱਗੇ ਸੀਗੇ, ਉਹਨਾਂ ਦੇ ਵਿੱਚ ਕੋਈ ਰਿਕਾਰਡ ਵਗੈਰਾ ਕੋਈ?
ਅਤੇ ਉਹਨਾਂ ਦੇ ਵਿੱਚ ਜਿਹੜੀ ਰਿਕਾਰਡਿੰਗ ਵਗੈਰਾ ਸੀ ਨਾ, ਉਹ ਉਹਨਾਂ ਨੇ ਲਾਈਟ ਪਹਿਲਾਂ ਕੱਟਤੀ, ਉਹ ਮਤਲਬ ਕਿ ਬੰਦਿਆਂ ਨੂੰ ਹੋ ਸਕਦਾ ਵੀ ਪਹਿਲਾਂ ਭੇਤ ਹੋਊ। ਉਹਨਾਂ ਨੇ ਰਿਕਾਰਡਿੰਗ ਵਗੈਰਾ ਪਹਿਲਾਂ ਕੱਟ ਕੇ ਕੈਮਰਾ ਦੇਖੋ ਉਹਨਾਂ ਨੇ ਪਰੇ ਨੂੰ ਮੋੜ ਕੇ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕੈਮਰੇ ਦੀਆਂ ਤਾਰਾਂ ਵੀ ਖਿੱਚਤੀਆਂ।
ਸਰ, ਕੈਮਰਾ ਤੇ
ਅੰਦਾਜ਼ਾ
ਜਿਹੜੀ ਅੰਦਰ ਰਿਕਾਰਡਿੰਗ ਵਗੈਰਾ ਉਹ ਕਰਦਾ ਸੀਗਾ ਨਾ, ਉਹਦੇ ਵੀ ਉਹਨੇ ਤਾਰਾਂ ਖਿੱਚ ਕੇ ਉਹਦਾ ਮਤਲਬ ਡੈੱਡ ਕਰਤਾ ਬਿਲਕੁਲ ਹੀ।
ਅੰਦਾਜ਼ਾ ਕੁ ਲੱਗਦਾ ਕਿੰਨੇ ਕੁ ਬੰਦੇ ਹੋਊਗੇ ਇਹ?
ਘੱਟ ਤੋਂ ਘੱਟ 2 ਜਾਂ 3 ਬੰਦਿਆਂ ਦਾ ਕੰਮ ਆ, ਇਕੱਲੇ ਦਾ ਤਾਂ ਨਹੀਂ, ਇਕੱਲਾ ਤਾਂ ਗੱਲਾ ਹੀ ਨਹੀਂ ਚੱਕ ਸਕਦਾ, ਇੰਨਾ ਭਾਰਾ ਗੱਲਾ।
ਸਰ, ਜਦੋਂ ਇਹ ਗੁਰਦੁਆਰਾ ਸਾਹਿਬ 'ਚ ਐਂਟਰ ਹੋਏ ਆ ਤੇ ਕੁਝ ਖੜਕਾ ਵਗੈਰਾ ਘਰ ਦੇ ਵਿੱਚ ਨਾਲ ਲੱਗਦੇ ਪਤਾ ਨਹੀਂ ਉਹਨਾਂ ਨੂੰ?
ਖੜਕਾ ਵਗੈਰਾ ਬਾਬਾ ਜੀ ਦੇ ਘਰ ਦੇ ਦੱਸਦੇ ਸੀ, ਉਹ ਕਹਿੰਦੇ ਵੀ ਅਸੀਂ ਸੋਚਿਆ ਸ਼ਾਇਦ ਬਿੱਲੀਆਂ ਬੁੱਲੀਆਂ ਖੇਲਦੀਆਂ ਫਿਰਦੀਆਂ ਨੇ, ਵੀ ਇੱਦਾਂ ਦਾ ਕੋਈ ਮਤਲਬ, ਹੋਰ ਤਾਂ ਕੋਈ ਖੜਕਾ ਨਹੀਂ ਉਹਨਾਂ ਨੇ ਹੋਣ ਦਿੱਤਾ, ਕਿਉਂਕਿ ਉਹਨਾਂ ਨੇ ਸੱਬਲ ਇਹਦੇ ਵਿੱਚ ਵੀ ਇੱਦਾਂ ਦੀ ਕੋਈ ਫਸਾਈ ਆ ਵੀ ਜਿਹਦੇ ਵਿੱਚ ਖੜਕਾ ਹੀ ਨਹੀਂ ਹੋਇਆ, ਦੂਰੀ ਹੋ ਕੇ ਟੁੱਟ ਕੇ ਦੂਰ ਗਿਰ ਗਈ।
ਚੋਰਾਂ ਦੇ ਹੌਸਲਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਗੁਰੂ ਘਰ ਦਾ ਇੱਕ ਗੱਲਾ ਵੀ ਨਹੀਂ ਉਹਨਾਂ ਨੇ ਬਖਸ਼ਿਆ, ਵੀ ਆਮ ਘਰਾਂ ਵਿੱਚ ਤਾਂ ਚੋਰ ਵੜ ਜਾਂਦੇ ਨੇ ਪਰ ਗੁਰੂ ਘਰ ਦਾ ਵੀ ਨਹੀਂ ਦੇਖਿਆ ਜਾਂਦਾ ਉਹਨਾਂ।
ਬਹੁਤ ਮਾੜੀ ਗੱਲ, ਬਹੁਤ ਮਾੜੀ ਗੱਲ ਆ ਵੀਰੇ, ਜਦ ਗੁਰੂ ਘਰਾਂ ਦੇ ਵਿੱਚ ਹੀ ਹੁਣ ਵੜਨ ਲੱਗ ਗਏ ਤੇ ਫਿਰ ਰਹਿ ਕੀ ਗਿਆ ਪਿੱਛੇ, ਹੈ ਨਾ ਜੀ।
ਗੁਰੂ ਘਰਾਂ ਦੇ ਵਿੱਚ ਤਾਂ ਨਹੀਂ ਹੋਣਾ ਚਾਹੀਦਾ ਇੱਦਾਂ ਦਾ ਕੰਮ।
ਕਿੰਨੇ ਕੁ ਦਾ ਨੁਕਸਾਨ ਦੇਖਿਆ ਜਾਵੇ ਕਿ ਗੱਲੇ 'ਚੋਂ ਕਿੰਨੇ ਕੁ ਪੈਸੇ ਆਏ?
ਨੁਕਸਾਨ ਹੋਊਗਾ ਜੀ ਘੱਟੋ ਘੱਟ 15,000 ਦਾ, 15 ਤੋਂ 20,000 ਦਾ ਵੀ ਨੁਕਸਾਨ, ਕਿਉਂਕਿ 4-5 ਦਿਨ ਰਹਿੰਦੇ ਨੇ ਸੰਗਰਾਂਦ ਦੇ ਵਿੱਚ।
ਕੀ ਲੱਗਦਾ ਵੀ ਹੁਣ ਗੁਰੂ
ਅਸੀਂ ਸੰਗਰਾਂਦ ਵਾਲੇ ਦਿਨ ਗੱਲਾ ਖੋਲ੍ਹਦੇ ਹੁੰਦੇ ਹਾਂ ਜੀ।
ਬਿਲਕੁਲ, ਹੁਣ ਗੁਰਪੁਰਬ ਵੀ ਨੇੜੇ ਆ ਗਿਆ, 15 ਤਰੀਕ ਗੁਰਪੁਰਬ, ਲੱਗਦਾ ਵੀ ਅੱਜ ਗੁਰੂ ਘਰ ਚ ਇੰਨੀ ਕੁ ਮਾੜੀ ਘਟਨਾ ਚੋਰਾਂ ਨੇ।
ਗੁਰਪੁਰਬ ਵੀ ਨੇੜੇ ਆ, ਹਾਂਜੀ। ਜੀ, ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ।
ਮੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਰਸ਼ਨ ਸਿੰਘ, ਪੰਚਾਇਤ ਮੈਂਬਰ, ਪਿੰਡ ਭੋਲਾਪੁਰ ਚਾਬੇਵਾਲ।
ਕਿਸ ਤਰ੍ਹਾਂ ਦੇਖ ਰਹੇ ਹੋ ਇਸ ਗੁਰੂ ਘਰ ਦੇ ਵਿੱਚ ਸਵੇਰ ਦੇ ਟਾਈਮ ਜਿਹੜੀ ਚੋਰੀ ਹੋਈ?
ਇਸ ਗੁਰੂ ਘਰ ਦੇ ਵਿੱਚ ਜੀ ਚੋਰੀ ਦਾ ਜੋ ਇਲਜ਼ਾਮ ਲੱਗਿਆ ਹੈ, ਇਹਦੇ ਵਿੱਚ ਜੋ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਇਹ ਇਹੀ ਟਾਈਮ ਆ, ਇਹਦੇ ਵਿੱਚ ਪਤਾ ਨਹੀਂ ਲੱਗ ਸਕਿਆ ਵੀ ਕਿੰਨੇ ਕਿਵੇਂ ਕਦੋਂ ਆਏ ਨੇ, ਕਿੱਧਰ ਦੀ ਆਏ ਨੇ ਔਰ ਕਦੋਂ ਚੋਰੀ ਕੀਤੀ ਹੈ ਉਹਨਾਂ ਨੇ। ਮਤਲਬ ਕਹਿਣ ਦਾ 2 ਜਾਂ 4 ਦੇ ਬੰਦੇ ਤਕਰੀਬਨ ਹੋ ਸਕਦੇ ਨੇ। ਗੱਲਾ ਵੀ ਭਾਰੀ ਸੀਗਾ। ਉਹਨਾਂ ਨੇ ਇਹ ਜੋ ਅਲੜ ਤੋੜੀ ਆ, ਦਰਵਾਜ਼ਾ ਤੋੜਿਆ, ਦਰਵਾਜ਼ੇ ਦੇ ਵਿੱਚ ਅਲੜ ਤੋੜੀ ਆ ਅਤੇ ਪਰੇ ਚੱਕ ਕੇ ਲੈ ਗਏ ਨੇ। ਮੋਟਰ ਦੇ ਉੱਪਰ ਇਹ ਗੱਲਾ ਬਰਾਮਦ ਹੋਇਆ ਅਤੇ ਨਾਲ ਮੁਲਾਜ਼ਮ ਸੀਗੇ, ਨਾਲ ਮੁਲਾਜ਼ਮਾਂ ਦੇ ਪੁਲਿਸ ਵਾਲੇ, ਉਹਨਾਂ ਨੇ ਬਰਾਮਦ ਨਾਲ ਕਮੇਟੀ ਨਾਲ ਸੀ ਅਤੇ ਹੋਰ ਪਤਵੰਤੇ ਸੱਜਣ ਨਾਲ ਸੀ, ਕਮੇਟੀ ਮੈਂਬਰ ਨਾਲ ਸੀ ਅਤੇ ਮੈਂਬਰ ਪੰਚਾਇਤ ਨਾਲ ਸੀ, ਉੱਥੋਂ ਗੱਲਾ ਬਰਾਮਦ ਕੀਤਾ। ਅਤੇ ਇਹ ਬਹੁਤ ਮੰਦਭਾਗੀ ਘਟਨਾ, ਜੇ ਜਿੰਨੀ ਵੀ ਸਖਤ ਨਿੰਦਾ ਹੋ ਸਕੇ, ਘਟੀਆ ਤੋਂ ਘਟੀਆ ਸਖਤ ਨਿੰਦਾ।
ਠੀਕ ਹੈ। ਮਾਮਲਾ ਕੀ ਸੀਗਾ ਕਿ ਇੱਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਚੋਰੀ ਹੋਈ ਸੀ, ਕੀ ਮੈਟਰ ਕੀ ਸੀਗਾ ਸਾਰਾ?
ਮੈਟਰ ਇਹ ਹੈ ਜੀ, ਰਾਤ ਨੂੰ ਕੋਈ 12:45 ਵਜੇ ਨਾਲ ਚੋਰੀ ਹੋਈ ਹੈ। ਅੰਦਰ ਜਿਹੜਾ ਲੱਗਾ ਸੀ DVR, ਪਹਿਲਾਂ ਮੇਨ ਲਾਈਨ 'ਤੇ ਹੀ, ਮੇਨ ਲਾਈਟ 'ਤੇ ਹੀ ਉਹ ਬੰਦ ਕਰਤਾ, ਬਾਅਦ 'ਚ ਗੱਲਾ ਚੱਕ ਕੇ ਲੈ ਗਿਆ, ਮੋਟਰ ਤੋਂ ਬਰਾਮਦ ਹੋਇਆ ਇਹ ਗੱਲਾ।
ਜੀ। ਤੇ ਪਿੰਡ ਵਾਸੀ ਵੱਲੋਂ ਕਿੰਨੇ ਕੁ ਬੰਦੇ ਦੱਸੇ ਜਾ ਰਹੇ ਨੇ, ਕਿੰਨੇ ਕੁ ਬੰਦੇ ਹੈਗੇ ਸੀਗੇ ਜਿਹੜੇ ਗੱਲਾ ਚੱਕ?
ਹਜੇ ਕੋਈ ਨਹੀਂ ਦੱਸਿਆ, ਬੰਦੇ ਦੇ ਬਾਰੇ ਤਾਂ ਕੋਈ ਪਤਾ ਹੀ ਨਹੀਂ ਨਾ ਕਿ ਬੰਦਾ ਕੌਣ ਸੀ ਅਤੇ ਕਿੰਨੇ ਜਣੇ ਸੀ, ਇਹਦਾ ਕੋਈ ਨਹੀਂ।
ਮੌਕੇ ਤੇ ਹੁਣ ਗੱਲਾ ਵੀ ਜਿਹੜਾ ਕਿ ਮਿਲ ਚੁੱਕਾ ਆ?
ਮੈਂ ਗੱਲਾ ਮਿਲ ਗਿਆ।
ਠੀਕ ਹੈ, ਠੀਕ ਹੈ ਸਰ।